ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਪੂਰੀ ਵੀਡੀਓ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀ ਜਿਹੜੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਨਰੇਗਾ ਵਾਸਤੇ ਵੀਡੀਓ ਬਣਾਈ ਜਾ ਰਹੀ ਆ। ਜਿੰਨੇ ਵੀ ਨਰੇਗਾ ਦੇ ਵਿੱਚ ਕੰਮ ਕਰਦੇ ਨੇ, ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਆ। ਸ਼ਾਂਤੀ ਦੇ ਨਾਲ ਬਹਿ ਕੇ ਚੰਗੀ ਤਰ੍ਹਾਂ ਇਹ ਵੀਡੀਓ ਸਮਝੋ। ਆਪਾਂ ਗੱਲ ਕਰਦੇ ਹਾਂ 2-4 ਦਿਨ ਪਹਿਲਾਂ ਦੀ। ਇੱਕਦਮ ਚਿੱਠੀ ਆਉਂਦੀ ਆ, ਨਰੇਗਾ ਬੰਦ ਹੋ ਜਾਂਦੀ ਆ। ਫਿਲਹਾਲ ਅੱਜ ਦੀ ਘੜੀ ਨਰੇਗਾ ਬੰਦ ਹੈ। ਕਹਿਣ ਦਾ ਭਾਵ ਇੱਥੇ ਇਹ ਆ ਵੀ ਜਿਹੜੀ ਗੱਲ ਆਪਾਂ ਨੂੰ ਸੁਣਨ ਵਾਸਤੇ ਮਿਲ ਰਹੀ ਆ, ਉਹ ਇਹ ਆ ਵੀ ਨਰੇਗਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਕਰ ਦਿੱਤੀਆਂ ਗਈਆਂ ਨੇ, ਜਿਸ ਤਰ੍ਹਾਂ ਕਈ ਸਕੀਮਾਂ ਇਹਦੇ ਵਿੱਚ ਲਿਆਂਦੀਆਂ ਗਈਆਂ ਨੇ। ਸੋ ਕਹਿਣ ਦਾ ਭਾਵ ਇਹ ਆ, ਹੋਰ ਵੀ ਗੱਲ ਇੱਕ ਸੁਣਨ ਨੂੰ ਮਿਲ ਰਹੀ ਹੈ, ਜਿਵੇਂ ਮੰਨ ਲਓ ਵੀ ਇੱਕ ਪੰਚਾਇਤ 5 ਸਾਲ ਦੇ ਵਿੱਚ ਇੱਕ ਵਾਰੀ ਹੀ ਪਿੰਡ ਦੇ ਵਿਕਾਸ ਵਾਸਤੇ, ਚਾਹੇ ਉਹ ਛੱਪੜ ਦਾ ਕੰਮ ਹੋਵੇ, ਚੋਏ ਦਾ ਕੰਮ ਹੋਵੇ, ਸੂਏ ਦਾ ਕੰਮ ਹੋਵੇ, ਸਕੂਲ ਦਾ ਹੋਵੇ, ਜਾਂ ਮੰਨ ਲਓ ਕੋਈ ਹੋਰ ਸ਼ਮਸ਼ਾਨ ਘਾਟ ਦਾ ਕੰਮ, ਪਾਣੀ ਵਾਲੇ ਟੈਂਕ ਦੇ, ਜਿਵੇਂ ਜਿਵੇਂ ਸਫਾਈਆਂ ਪਹਿਲਾਂ ਹੁੰਦੀਆਂ ਸੀ, ਉਹ ਮੰਨ ਲਓ ਹੁਣ 5 ਸਾਲ ਦੇ ਵਿੱਚ ਇੱਕ ਵਾਰੀ ਹੋਣਗੀਆਂ। ਸੋ ਇਹ ਬਹੁਤ ਜ਼ਿਆਦਾ ਵੱਡਾ ਝਟਕਾ ਉਹਨਾਂ ਲੋਕਾਂ ਨੂੰ ਆ ਜਿਹੜੇ ਇੱਕ ਰੁਜ਼ਗਾਰ ਦੀ ਭਾਲ ਵਿੱਚ ਰੋਜ਼ ਕੰਮ ਤੇ ਜਾਂਦੇ ਸੀ। 346 ਰੁਪਏ ਦੇ ਦਿਹਾੜੀ ਦੇ ਵਿੱਚ ਉਹ ਆਪਦਾ ਰੁਜ਼ਗਾਰ ਆ ਜਿਹੜਾ ਤੋਰਦੇ ਸੀ। ਕਹਿਣ ਦਾ ਭਾਵ ਇੱਥੇ ਆ, ਇੱਕ ਮੌਤ ਨਾਲ ਵੀ ਲੜਦੇ ਸੀ। ਵੱਡੇ ਵੱਡੇ ਸੱਪ ਤੇ ਜਿਹੜੇ ਉਹ ਗੰਦੇ ਨਾਲਿਆਂ ਦੇ ਵਿੱਚੋਂ ਨਿਕਲਦੇ ਸੀ ਜਾਂ ਛੱਪੜਾਂ ਦੇ ਵਿੱਚੋਂ ਨਿਕਲਦੇ, ਉੱਥੇ ਉਹ ਬਜ਼ੁਰਗ ਮਾਵਾਂ ਭੈਣਾਂ ਕੰਮ ਕਰਦੀਆਂ ਸੀ, ਚਾਹੇ ਅੰਤਾਂ ਦੀ ਠੰਡ ਹੋਵੇ, ਚਾਹੇ ਅੰਤਾਂ ਦੀ ਗਰਮੀ ਹੋਵੇ। ਪਰ ਕਹਿਣ ਦਾ ਭਾਵ ਇਹ ਆ ਵੀ ਤੁਹਾਨੂੰ ਪਤਾ ਵੀ ਰੁਜ਼ਗਾਰ ਪਹਿਲਾਂ ਹੀ ਨਹੀਂ ਗਾ, ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ। ਕਹਿਣ ਦਾ ਭਾਵ ਇਹ, ਉਹ ਫਿਰ ਵੀ ਆਪਦਾ ਰੁਜ਼ਗਾਰ ਤੋਰਦੇ ਸੀ। ਪਰ ਜਦੋਂ ਦੀ ਇਹ ਨਰੇਗਾ ਬੰਦ, ਜਿਹੜੀ ਗੱਲਬਾਤ ਸਾਹਮਣੇ ਇਹ ਵੀ ਬੰਦ ਹੋ ਚੁੱਕੀ ਹੈ ਤੇ ਲੋਕਾਂ ਦੇ ਵੀ ਸਾਹ ਸੁੱਕੇ ਪਏ ਨੇ। ਸੋ ਕਹਿਣ ਦਾ ਭਾਵ ਇੱਥੇ ਆ, ਜਿਹੜੀ ਗੱਲ ਹੋਰ ਸੁਣਨ ਨੂੰ ਮਿਲ ਰਹੀ ਹੈ, ਨਰੇਗਾ ਦੇ ਵਿੱਚ ਤਬਦੀਲੀ ਕਰਨ ਦਾ ਮਤਲਬ ਇਹ ਆ, ਕਹਿੰਦੇ ਬਹੁਤ ਬਹੁਤ ਜ਼ਿਆਦਾ ਵੱਡੇ ਘਪਲੇ ਹੋਏ ਨੇ। ਘਪਲੇ ਕੀ ਹੋਏ ਨੇ? ਬਹੁਤ ਜ਼ਿਆਦਾ ਲੋਕ, ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਨੂੰ ਸੁਣਨ ਨੂੰ ਮਿਲੀਆਂ ਨੇ। ਕਿੰਨੀਆਂ ਵੀਡੀਓ ਆਪਾਂ ਹਰ ਰੋਜ਼ ਨੈੱਟ ਤੇ ਦੇਖਦੇ ਹਾਂ ਵੀ ਬਹੁਤ ਜ਼ਿਆਦਾ ਲੋਕ, ਧਨਾਢ ਲੋਕ ਆਪਦੇ ਚਹੇਤਿਆਂ ਦੇ ਨਾਂ ਪਵਾ ਲਾਂਦੇ ਸੀ, ਫਿਰ ਹਾਜ਼ਰੀ ਲਵਾ ਕੇ ਘਰੇ ਚਲੇ ਜਾਂਦੇ ਸੀ। ਇਹ ਵੀ ਇੱਕ ਬਹੁਤ ਵੱਡਾ ਘਪਲਾ ਜਿਹੜਾ ਦੱਸਿਆ ਜਾ ਰਿਹਾ। ਕਹਿੰਦੇ ਨਰੇਗਾ ਦਾ ਕੰਮ ਸਹੀ ਢੰਗ ਨਾਲ ਨਹੀਂ ਚੱਲਦਾ, ਕਿਉਂਕਿ ਪਿੱਛੇ ਜੇ ਵੀ 2 ਕੁ ਮਹੀਨੇ ਪਹਿਲਾਂ ਵੀ ਇੱਕ ਆਡੀਓ ਵਾਇਰਲ ਹੁੰਦੀਆਂ ਨੇ ਅਫਸਰਾਂ ਦੀਆਂ, ਉਹ ਕਹਿੰਦੇ ਨੇ ਵੀ ਕਿਸੇ ਦੀ ਜਗ੍ਹਾ ਤੇ ਕੋਈ ਖੜ ਨਹੀਂ ਸਕਦਾ, ਕਿਸੇ ਦੀ ਜਗ੍ਹਾ ਤੇ ਕੋਈ ਆ ਨਹੀਂ ਸਕਦਾ, ਕੋਈ ਹਾਜ਼ਰੀ ਲਵਾ ਕੇ ਕੋਈ ਜਾ ਨਹੀਂ ਸਕਦਾ।
ਇਸ ਕਰਕੇ ਕਈ ਇਸ ਤਰ੍ਹਾਂ ਦੀਆਂ ਹਦਾਇਤਾਂ ਸੀ। ਸੋ ਕਹਿਣ ਦਾ ਭਾਵ ਇੱਥੇ ਇਹ ਆ ਕਿ ਸਾਰਿਆਂ ਨੇ ਰਲ ਮਿਲ ਕੇ ਇੱਕ ਉਹ ਰੁਜ਼ਗਾਰ ਤੇ ਲੱਤ ਮਰਵਾਈ ਹੈ ਜਿਹੜੇ ਆਪ ਦਾ ਕੰਮ ਕਰਦੇ ਨੇ ਤੇ ਦੂਜਿਆਂ ਨੂੰ ਵੀ ਨਹੀਂ ਕਰਨ ਨਹੀਂ ਦਿੰਦੇ, ਕਿਉਂਕਿ ਹਾਜ਼ਰੀ ਲਵਾਈ ਘਰੇ ਆ ਗਈ। ਇਹ ਜਿਹੜਾ ਮੁੱਦਾ ਬਹੁਤ ਜ਼ਿਆਦਾ ਵੱਡਾ ਰਹਿ ਗਿਆ। ਸੋ ਇਹਦੇ ਵਿੱਚ ਵੱਡੇ ਵੱਡੇ ਘਪਲੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲੇ ਨੇ, ਜਿਹਦੇ ਕਰਕੇ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਮੰਨ ਲਓ ਵੀ ਫੋਟੋ, ਜਿਹੜੀ ਫੋਟੋ ਹੁੰਦੀ ਆ, ਉਹ ਤੇ ਵੀ ਹੇਰਾਫੇਰੀ ਕੀਤੀ ਜਾਂਦੀ ਸੀ। ਕਹਿਣ ਦਾ ਭਾਵ ਇਹ ਆ ਵੀ ਸਾਰੇ ਸੈਕਟਰੀ ਮਾੜੇ ਨਹੀਂ ਹੁੰਦੇ, ਸਾਰੇ ਜਿਹੜੇ ਮੇਟ ਉਹ ਮਾੜੇ ਨਹੀਂ ਹੁੰਦੇ, ਸਾਰੇ ਸਰਪੰਚ ਮਾੜੇ ਨਹੀਂ ਹੁੰਦੇ, ਸਾਰੇ ਪੰਚ ਮਾੜੇ ਨਹੀਂ ਹੁੰਦੇ। ਇੱਕ ਦੋ ਬੰਦੇ ਜ਼ਰੂਰ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੇ ਘਪਲਾ ਕਰਵਾਉਂਦੇ ਆ ਤੇ ਧੱਕੇ ਨਾਲ ਇੱਕ ਮਜਬੂਰ ਕਰਦੇ ਆ। ਉਹ ਧੱਕੇ ਦਾ ਅੱਜ ਰਿਜ਼ਲਟ ਦੇਖ ਲਓ, ਉਹ ਲੋਕ ਕਿਤੇ ਨਹੀਂ ਖੜੇ। ਪਰ ਕਹਿਣ ਦਾ ਭਾਵ ਇੱਥੇ ਇਹ ਆ, ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣਦੀ ਆ, ਉਦੋਂ ਕੋਈ ਨਹੀਂ ਖੜਦਾ। ਬਹੁਤ ਜਗ੍ਹਾ ਤੇ ਸੁਣਨ ਨੂੰ ਮਿਲਿਆ ਵੀ ਸਰਪੰਚ ਕਹਿੰਦਾ ਵੀ ਇਹਦੀ ਹਾਜ਼ਰੀ ਲਾ ਦਿਓ, ਇਹ ਨਹੀਂ ਆਉਂਦਾ ਕੋਈ ਗੱਲ ਨਹੀਂ। ਕਈ ਜਗ੍ਹਾ ਤੇ ਮੈਂਬਰ ਕਹਿੰਦੇ ਇਹਦੀ ਹਾਜ਼ਰੀ ਲਾ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀ ਸੁਣਨ ਨੂੰ ਮਿਲੀਆਂ। ਕਹਿਣ ਦਾ ਭਾਵ ਇੱਥੇ ਆਪਣੇ ਚਹੇਤਿਆਂ ਦੀ ਹਾਜ਼ਰੀ ਲਵਾ ਕੇ ਜਿਹੜੇ ਜਾਂਦੇ ਰਹੇ ਤੇ ਉਹਨਾਂ ਦੇ ਕਰਕੇ ਬਹੁਤ ਜ਼ਿਆਦਾ ਵੱਡਾ ਇਹ ਘਪਲਾ ਦੱਸਿਆ ਜਾ ਰਿਹਾ। ਸੋ 5 ਸਾਲ ਵਿੱਚ ਇੱਕ ਵਾਰ ਹੀ ਇਹ ਜਿਹੜਾ ਨਰੇਗਾ ਦਾ ਕੰਮ ਚੱਲ ਸਕਦਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਸਥਿਤੀ ਵਧੀਆ ਹੁੰਦੀ ਆ, ਵਧੀਆ ਸੁਧਾਰ ਹੁੰਦਾ, ਚੰਗੀ ਗੱਲ ਆ, ਸੋਧ ਹੁੰਦੀ ਆ ਤੇ ਕੰਮ ਵਧੀਆ ਤਰੀਕੇ ਨਾਲ ਚੱਲਦਾ, ਤਾਂ ਚੰਗੀ ਗੱਲ ਆ, ਲੋਕਾਂ ਨੂੰ ਰੁਜ਼ਗਾਰ ਦੁਬਾਰੇ ਮਿਲ ਸਕੇ। ਕਿਉਂਕਿ ਪੰਜ ਪੰਜ ਮਸਟਰੋਲ ਲੋਕਾਂ ਦੇ ਲੱਗੇ ਹੋਏ ਨੇ, ਹਜੇ ਤੱਕ ਕੋਈ ਪੈਸਾ ਨਹੀਂ ਆਇਆ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਵੱਡਾ ਫਿਕਰ ਲੱਗਿਆ ਪਿਆ। ਉਹਨਾਂ ਨੇ ਗਰਮੀ ਦੇ ਵਿੱਚ, ਇੰਨੇ ਨੇ ਗੰਦ ਦੇ ਵਿੱਚ ਵਿੱਚ ਵੜ ਕੇ ਸਫਾਈਆਂ ਕੀਤੀਆਂ ਹੋਈਆਂ ਨੇ। ਉਹਨਾਂ ਨੂੰ ਆਏ ਵੀ ਸਾਡੀ ਮਿਹਨਤ ਦਾ ਜਿਹੜਾ ਪੈਸਾ ਉਹ ਸਾਨੂੰ ਜ਼ਰੂਰ ਮਿਲੇ। ਤੇ ਕਹਿਣ ਦਾ ਭਾਵ ਇੱਥੇ ਆ, ਜਦੋਂ ਵੀ ਕੋਈ ਸਰਕਾਰੀ ਕੰਮ ਹੁੰਦਾ, ਇਹਦੀਆਂ ਬਹੁਤ ਵੱਡੀਆਂ ਵੱਡੀਆਂ ਹਦਾਇਤਾਂ ਹੁੰਦੀਆਂ ਨੇ। ਜਦੋਂ ਆਪਾਂ ਇਹ ਕੰਮ ਕਰ ਰਹੇ ਹੁੰਦੇ ਆ, ਉਸ ਟਾਈਮ ਆਪਾਂ ਨੂੰ ਲੱਗਦਾ ਵੀ ਚਲੋ ਕੋਈ ਗੱਲ ਨਹੀਂ, ਆਪਣੇ ਬੰਦੇ ਨੇ, ਆਪਣੇ ਘਰ ਦੇ ਨੇ। ਕਹਿਣ ਦਾ ਭਾਵ ਇੱਥੇ ਆ, ਇਹ ਕੰਮ ਜਦੋਂ ਸਰਕਾਰੀ ਆਪਾਂ ਕਰਦੇ ਆ, ਇਹਦੇ ਵਿੱਚ ਜਦੋਂ ਇਨਕੁਆਇਰੀ ਹੁੰਦੀ ਆ, ਬਹੁਤ ਵੱਡੇ ਵੱਡੇ ਜਿਹੜੇ ਭੇਤ ਖੁੱਲਦੇ ਆ। ਇਸ ਕਰਕੇ ਜਿਹੜੀ ਇਹ ਸਥਿਤੀ ਬਹੁਤ ਵੱਡੇ ਪੱਧਰ ਤੇ ਇੱਕ ਸੈਂਟਰ ਸਰਕਾਰ ਨੂੰ ਮਿਲੀ ਆ, ਜਿਹਦੇ ਵਾਸਤੇ ਉਹ ਚਿੱਠੀਆਂ ਕੱਢੀਆਂ ਗਈਆਂ ਨੇ ਵੀ ਇਹ ਨਰੇਗਾ ਦੇ ਵਿੱਚ ਸੋਧ ਲਿਆਂਦੀ ਜਾਵੇ, ਕਿਵੇਂ ਕਿਵੇਂ ਇਹ ਕੰਮ ਹੋਣਗੇ, ਜਿਹੜੇ ਜਿਹੜੇ ਕੰਮ ਹੋਏ ਨੇ ਉਹ ਪਹਿਲਾਂ ਕਿੰਨੇ ਗਲਤ ਪਾਏ ਗਏ, ਕਿਵੇਂ ਕਿਵੇਂ ਲੋਕਾਂ ਨੇ ਫੋਟੋਆਂ ਕਰਵਾਈਆਂ, ਜਿੱਥੇ ਦੀ ਲੋਕੇਸ਼ਨ ਸੀ, ਜਿੱਥੇ ਦਾ ਕੰਮ ਸੀ, ਉੱਥੇ ਕੰਮ ਨਹੀਂ ਹੋਇਆ। ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਲੋਕਾਂ ਨੂੰ ਸਾਹਮਣਾ ਕਰਨਾ ਪਿਆ। ਕਹਿਣ ਦਾ ਭਾਵ ਇੱਥੇ ਆ, ਉਦੋਂ ਤਾਂ ਉਹ ਲੋਕ ਰੋਹਬ ਝਾੜਦੇ ਨੇ ਆ ਕੇ, ਇੱਥੇ ਨਹੀਂ ਇੱਥੇ ਕਰੋ, ਇੱਥੇ ਨਹੀਂ ਉੱਥੇ ਕਰੋ। ਉਹ ਤੋਂ ਬਾਅਦ ਅੱਜ ਦੀ ਸਥਿਤੀ ਇਹ ਬਣ ਚੁੱਕੀ ਆ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਬਹੁਤ ਜ਼ਿਆਦਾ ਵੱਡੇ ਘਪਲੇ ਜਿਹੜੇ ਇਹਦੇ ਵਿੱਚ ਦੱਸੇ ਜਾ ਰਹੇ ਨੇ।
ਜਦੋਂ ਪਹਿਲਾਂ ਆਨਲਾਈਨ ਹਾਜ਼ਰੀ ਨਹੀਂ ਲੱਗਦੀ ਸੀ, ਉਦੋਂ ਤਾਂ ਕਹਿੰਦੇ ਅੰਤਾਂ ਦੇ ਘਪਲੇ ਹੋਏ ਨੇ, ਪਰ ਕਹਿਣ ਦਾ ਭਾਵ ਇਹ ਹੈ, ਜਦੋਂ ਇਹ ਆਨਲਾਈਨ ਵੀ ਲੱਗਣ ਲੱਗੀ, ਉਦੋਂ ਵੀ ਬਹੁਤ ਜ਼ਿਆਦਾ ਹਾਜ਼ਰੀਆਂ ਲਵਾ ਕੇ ਲੋਕ ਆਪਦੇ ਆਪਦੇ ਘਰਾਂ ਨੂੰ ਜਾਂਦੇ ਰਹੇ ਨੇ। ਤਾਂ ਕਰਕੇ ਇਹ ਅੱਜ ਦੀ ਸਥਿਤੀ ਜਿਹੜੀ ਇਹ ਬਣਦੀ ਹੈ ਵੀ ਉਹ ਜਿਹੜੇ ਸੈਂਟਰ ਸਰਕਾਰ ਨੇ ਇੱਕ ਆਪਣੀ ਟੀਮ ਛੱਡੀ ਸੀ, ਉਹਨੇ ਸਾਰੀ ਇਨਕੁਆਇਰੀ ਕਰਕੇ, ਗੁਪਤ ਇਨਕੁਆਇਰੀ ਦੇਖੀ ਹੈ ਕਰਕੇ ਵੀ ਇਹ ਕੰਮ ਸਹੀ ਪਾਇਆ ਜਾ ਰਿਹਾ ਜਾਂ ਗਲਤ ਪਾਇਆ ਜਾ ਰਿਹਾ। ਪਰ ਕਹਿਣ ਦਾ ਭਾਵ ਇੱਥੇ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਗੱਲਾਂ ਇਹ ਜਿਹੜੀਆਂ ਗਲਤ ਲੱਗੀਆਂ। ਪਰ ਅੱਜ ਜਿਹੜੀਆਂ ਸਾਡੀਆਂ ਬਜ਼ੁਰਗ ਮਾਵਾਂ ਭੈਣਾਂ ਜਾਂ ਬਜ਼ੁਰਗ ਜਿਹੜੇ ਬਜ਼ੁਰਗ ਕੰਮ ਕਰਦੇ ਸੀ, ਉਹਨਾਂ ਨੂੰ ਵੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਹ ਨਰੇਗਾ ਦੇ ਵਿੱਚ ਜਾਂਦੇ ਸੀ, ਕੋਈ ਨਾ ਕੋਈ ਉਹਨਾਂ ਨੂੰ ਸਹਾਰਾ ਮਿਲਦਾ ਸੀ, ਕੋਈ ਨਾ ਕੋਈ ਪੈਨਸ਼ਨ ਆਉਂਦੀ ਸੀ, ਨਾਲ ਨਾਲ ਨਰੇਗਾ ਦਾ ਪੈਸਾ ਆਉਂਦਾ ਸੀ, ਉਹਨਾਂ ਦਾ ਰੁਜ਼ਗਾਰ ਚੱਲਦਾ ਸੀ। ਸੋ ਸਾਡੀ ਚੈਨਲ ਰਾਹੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਬੇਨਤੀ ਹੈ, ਜ਼ਰੂਰ ਇਹ ਨਰੇਗਾ ਦਾ ਕੰਮ ਵਧੀਆ ਤਰੀਕੇ ਨਾਲ ਚਲਾ ਕੇ ਇਹ ਜਿਹੜੇ ਲੋਕ ਨੇ, ਗਰੀਬ ਲੋਕ, ਹੋਰ ਕੋਈ ਗੁਜ਼ਾਰਾ ਨਹੀਂ ਹੈਗਾ, ਤੇ ਇਹਨਾਂ ਦਾ ਰੁਜ਼ਗਾਰ ਨਰੇਗਾ ਦਾ ਦੁਬਾਰੇ ਚਲਾਇਆ ਜਾਵੇ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫਿਰ ਹਾਜ਼ਰ ਹੋਵਾਂਗੇ। ਤੇ ਜੇ ਤੁਹਾਡੇ ਕੋਲ ਕੋਈ ਵੀਡੀਓ ਵੀ ਜਾਂ ਸੁਝਾਅ ਹੋਵੇ, ਜਿਹੜਾ ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਤੇ ਸਾਨੂੰ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।